ਮੈਂ ਕਰਨ ਧੀਰ ਜੀ, ਸੁਲਤਾਨਪੁਰ ਲੋਧੀ ਰਾਈਸ ਮਿਲਰ ਐਸੋਸੀਏਸ਼ਨ ਵੱਲੋਂ। ਇੱਥੇ ਦੋ ਤਿੰਨ ਵੱਡੀਆਂ ਦਿੱਕਤਾਂ ਸੁਲਤਾਨਪੁਰ ਲੋਧੀ ਦੇ ਅੰਦਰ। ਅੱਜ ਮੰਤਰੀ ਸਾਹਿਬ ਆਏ ਸੈਂਟਰ ਦੇ, ਰਵਨੀਤ ਬਿੱਟੂ ਜੀ, ਜਿਹਨਾਂ ਕੋਲ ਰੇਲਵੇ ਦਾ ਸਾਰਾ ਕਾਰੋਬਾਰ ਆ, ਸਟੇਟ ਮਿਨਿਸਟਰ ਆ ਰੇਲਵੇ ਦੇ। ਇੱਕ ਤਾਂ ਸਾਡੇ ਕੋਲ ਸਾਰਿਆਂ ਨਾਲੋਂ ਵੱਡੀ ਦਿੱਕਤ ਆ, ਇੱਥੇ ਦੋ ਅੰਡਰਪਾਸ ਬ੍ਰਿਜ ਬਣੇ ਹੋਏ ਆ। ਦੋਨਾਂ ਦੇ ਵਿੱਚ ਘੱਟੋ ਘੱਟ ਜਦੋਂ ਬਰਸਾਤਾਂ ਹੈਵੀ ਰੇਨ ਹੁੰਦੀ ਹੈ ਤਾਂ 6-6 ਫੁੱਟ ਪਾਣੀ ਖੜਾ ਹੋ ਜਾਂਦਾ। ਉਹ 6-6 ਫੁੱਟ ਪਾਣੀ ਦੇ ਕਾਰਨ ਨਾ ਤਾਂ ਇੱਕ ਉਧਰਲੀ ਸਾਈਡ ਤੇ ਸਕੂਲ ਬਣੇ ਹੋਏ ਆ ਤੇ ਇੱਕ ਚੰਡੀਗੜ੍ਹ ਬਸਤੀ ਬਣੀ ਹੋਈ ਆ, ਉਹਦੀ ਸਾਰੀ ਅਪਰੋਚ ਕੱਟੀ ਜਾਂਦੀ ਆ। ਇੱਕ ਤਾਂ ਅਸੀਂ ਉਹਨੂੰ ਕਿਹਾ ਕਿ ਉਹਨੂੰ ਕਵਰ ਕਰੋ ਤੇ ਉਹਦੇ ਪਾਣੀ ਕੱਢਣ ਦਾ ਪੂਰਾ ਪ੍ਰਬੰਧ ਜਿਹੜਾ ਉਹਦਾ ਪ੍ਰਬੰਧ ਕੀਤਾ ਜਾਵੇ। ਤੇ ਦੂਸਰੀ ਗੱਲ, ਇੱਥੇ ਅੱਜ ਤੋਂ 2019 ਤੋਂ ਪਹਿਲਾਂ, ਗੁਰਪੁਰਬ ਜੀ ਤੋਂ ਪਹਿਲਾਂ ਦਾ 550 ਸਾਲਾਂ ਤੋਂ ਇੱਥੇ ਰੇਲਵੇ ਦੀ ਲੋਡਿੰਗ ਹੁੰਦੀ ਹੁੰਦੀ ਸੀ, ਜਿਹਦੇ ਵਿੱਚ ਸਾਰੀਆਂ ਮਾਲ ਗੱਡੀਆਂ ਲੋਡ ਹੁੰਦੀਆਂ ਸੀਗੀਆਂ ਤੇ ਰੇਲਵੇ ਨੂੰ ਉਹ ਤੋਂ ਚੰਗੀ ਕਮਾਈ ਹੁੰਦੀ ਹੁੰਦੀ ਸੀ। ਪਰ ਜਦੋਂ ਦੀ ਉਹ ਬੰਦ ਹੋਇਆ, ਉਸ ਤੋਂ ਬਾਅਦ ਅਸੀਂ 2019-20 ਤੋਂ ਬਾਅਦ ਅਸੀਂ ਇੱਕ ਵਾਰੀ ਚਾਵਲ ਵੀ ਜਾ ਕੇ ਪੱਟੀ ਦੇ ਉੱਤੇ ਲਾ ਕੇ ਆਏ ਆ ਕਿ ਜਿਹਦੇ ਕਾਰਨ ਇੱਥੋਂ ਦੇ ਗੋਦਾਮ ਖਾਲੀ ਕਰਨ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ। ਆਲੂ ਦਾ ਕੰਮ ਵੀ ਇੱਥੇ ਰੁਕ ਗਿਆ। ਇਹ ਸਾਰੇ ਕੰਮ ਰੁਕਣ ਤੇ ਉਹਦੇ ਨਾਲ ਸਾਰਾ ਵਪਾਰ ਨੂੰ ਫਰਕ ਪਿਆ, ਕਿਸਾਨਾਂ ਦੇ ਕੰਮ ਨੂੰ ਫਰਕ ਪਿਆ। ਉਹ ਵੀ ਅਸੀਂ ਇਹਨਾਂ ਨੂੰ ਦੁਬਾਰਾ ਕਿਹਾ ਕਿ ਇਹਨੂੰ ਦੁਬਾਰਾ ਚੰਗੀ ਪੱਧਰ ਦੇ ਉੱਤੇ ਇਹਨੂੰ ਚਾਲੂ ਕਰਾਇਆ ਜਾਵੇ ਕਿ ਜਿਹੜਾ ਇਹ ਚਾਲੂ ਹੋਵੇ ਤੇ ਸਾਰਾ ਜਿਹੜਾ ਬਿਜ਼ਨਸ ਚੱਲਦਾ ਪਿਆ ਉਹ ਵਧੀਆ ਤਰੀਕੇ ਨਾਲ ਚੱਲੇ, ਕਿਉਂਕਿ ਅੱਗੇ ਅੱਗੇ ਜਿੰਨੇ ਵੀ ਟਰਾਂਸਪੋਰਟੇਸ਼ਨ ਆ, ਉਹ ਟਰਾਂਸਪੋਰਟੇਸ਼ਨ ਰੇਲਵੇ ਦੀ ਜ਼ਿਆਦਾ ਸਸਤੀ ਪੈਂਦੀ ਆ ਰੋਡ ਦੇ ਨਾਲੋਂ, ਤੇ ਜਿੰਨਾ ਰੇਲਵੇ ਵੱਧ ਤੋਂ ਵੱਧ ਨਿਕਲੂਗਾ, ਓਨਾ ਹੀ ਸੁਲਤਾਨਪੁਰ ਲੋਧੀ ਦਾ ਇਲਾਕਾ ਵੱਧ ਤੋਂ ਵੱਧ ਜਿਹੜਾ ਵਾ ਤਰੱਕੀ ਕਰੂਗਾ। ਬਸ ਜੀ। ਮੰਤਰੀ ਸਾਹਿਬ ਨੇ ਤਾਂ 100% ਵਿਸ਼ਵਾਸਨ ਦਿੱਤਾ, ਕਹਿੰਦੇ ਦੋਵੇਂ ਕੰਮ ਮੇਰੇ ਆਪਣੇ ਹੀ ਕਰਨ ਵਾਲੇ ਆ ਤੇ ਮੈਂ ਅੰਡਰਪਾਸ ਦਾ ਕੰਮ ਵੀ ਕਰਾ ਕੇ ਦਊਂਗਾ ਤੇ ਦੂਜਾ ਕੰਮ ਵੀ ਕਰਾ ਕੇ ਦਊਂਗਾ।
ਨੇ ਤਿੰਨ ਗੱਲਾਂ ਚਾਰ ਰੱਖੀਆਂ। ਦੋ ਤਾਂ ਜਿਹੜੇ ਦੋਨੋਂ ਪਾਸੇ ਸ਼ਹਿਰ ਦੇ ਅੰਡਰ ਬ੍ਰਿਜ ਨੇ, ਉਹ ਪਾਣੀ ਨਾਲ ਭਰਦੇ ਆ, ਉਹਨਾਂ ਨੂੰ ਠੀਕ ਕਰਨਾ।